ਪਚਾਨਵੇਂ ਪਰਸੈਂਟ ਅਫਸਰ ਰਾਤ ਨੂੰ ਫੋਨ ਕਰਕੇ ਮੇਰੇ ਨਾਲ ਗੱਲ ਕਰਦੇ ਆ, ਉਹ ਜੀ ਮੇਰੀ ਡਿਊਟੀ ਲੱਗੀ ਹੈ, ਮੈਂ ਹਾਜ਼ਰੀ ਪਾਉਣ ਚੱਲਿਆ। ਲੇਕਿਨ ਪੰਜ ਪਰਸੈਂਟ ਹੈਗੇ ਜਿਹੜੇ ਗੜਬੜ ਕਰਦੇ ਆ। ਉਹਨਾਂ ਨੂੰ ਮੇਰਾ ਖੁੱਲ੍ਹਾ ਕਹਿਣਾ ਹੈ ਕਿ ਇਹਨਾਂ ਨੇ ਚਲੇ ਜਾਣਾ, ਅਸੀਂ ਆ ਜਾਣਾ। ਐਦਾਂ ਦਾ ਕੰਮ ਨਾ ਕਰਿਓ। ਇਹ ਸੁਰਮਾ ਤੁਸੀਂ ਪਾ ਤਾਂ ਲੈਣਾ, ਫਿਰ ਕੱਢਣਾ ਬੜਾ ਔਖਾ ਹੈ। ਮੈਂ ਇਕੱਲੇ ਇਕੱਲੇ ਦਾ ਕੱਢਣਾ ਸੁਰਮਾ ਤਾਂ ਨਹੀਂ ਲੈ ਕੇ। ਕਿਤੇ ਥਾਣੇਦਾਰ ਭੇਜ ਦਿੱਤਾ, ਕਿਤੇ ਵੀਡੀਓ ਭੇਜ ਦਿੱਤਾ, ਕਿਤੇ ਕੁਛ ਭੇਜਤਾ, ਕਿਤੇ ਕੁਛ ਭੇਜਤਾ। ਪਚਾਨਵੇਂ ਪਰਸੈਂਟ ਅਫਸਰ ਰਾਤ ਨੂੰ ਫੋਨ ਕਰਕੇ ਮੇਰੇ ਨਾਲ ਗੱਲ ਕਰਦੇ ਆ, ਉਹ ਜੀ ਮੇਰੀ ਡਿਊਟੀ ਲੱਗੀ ਹੈ, ਮੈਂ ਹਾਜ਼ਰੀ ਪਾਉਣ ਚੱਲਿਆ। ਲੇਕਿਨ ਪੰਜ ਪਰਸੈਂਟ ਹੈਗੇ ਜਿਹੜੇ ਗੜਬੜ ਕਰਦੇ ਆ। ਕੁਛ ਪੁਲਿਸ 'ਚ ਹੈ, ਕੁਛ ਬੀਡੀਓ ਦੇ ਦਫ਼ਤਰ 'ਚ ਬੈਠੇ ਹੈ, ਕੁਛ ਇੱਧਰ ਉੱਧਰ ਹੈ। ਉਹਨਾਂ ਨੂੰ ਮੇਰਾ ਖੁੱਲ੍ਹਾ ਕਹਿਣਾ ਹੈ ਕਿ ਇਹਨਾਂ ਨੇ ਚਲੇ ਜਾਣਾ, ਅਸੀਂ ਆ ਜਾਣਾ। ਇਹਨਾਂ ਨੇ ਚਲੇ ਜਾਣਾ, ਅਸੀਂ ਆ ਜਾਣਾ। ਮੈਂ ਉਹਨਾਂ ਮੁਲਾਜ਼ਮਾਂ ਨੂੰ ਕਹਿੰਦਾ, ਐਦਾਂ ਦਾ ਕੰਮ ਨਾ ਕਰਿਓ। ਇਹ ਸੁਰਮਾ ਤੁਸੀਂ ਪਾ ਤਾਂ ਲੈਣਾ, ਫਿਰ ਕੱਢਣਾ ਬੜਾ ਔਖਾ ਹੈ। ਮੈਂ ਇਕੱਲੇ ਇਕੱਲੇ ਦਾ ਕੱਢਣਾ ਸੁਰਮਾ ਤਾਂ ਨਹੀਂ ਲੈ ਕੇ, ਇਕੱਲੇ ਇਕੱਲੇ ਦਾ ਕੱਢੂਗਾ। ਸਭ ਦਾ ਪਤਾ, ਸਭ ਦਾ ਪਤਾ ਜੋ ਜੋ ਕਰ।